ਕਤਲ ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ, ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ, ਕਰਦੇ ਤੂੰ ਭਾਵੇਂ ਬੇਸ਼ੱਕ ਕਤਲ।
ਅੱਜ ਜਦੋਂ ਨਵੀਂ ਨਵੀਂ ਇੰਡਸਟਰੀ ਵਿੱਚ ਆਈ ਸੀ ਤਾਂ ਲੋਕ ਬੜਾ ਕਹਿੰਦੇ ਸੀ ਬਾਹਲੀ ਸਾਊ ਆ। ਇੰਟਰਵਿਊ 'ਚ ਵੀ ਬੜੀ ਘੈਂਟ ਬਣਦੀ ਸੀ ਵੀ ਮੈਨੂੰ ਫੁਕਰੇ ਜਿਹੇ ਬਹੁਤ ਭੈੜੇ ਲੱਗਦੇ ਆ। ਆਪ ਜਿਵੇਂ ਜਿਵੇਂ ਫੋਲੋਅਰ ਵਧੀ ਜਾਂਦੇ ਆ, ਕੱਪੜੇ ਘਟੀ ਜਾਂਦੇ ਆ। ਇਹ ਹੌਲੀ ਹੌਲੀ ਸੂਟਾਂ ਤੋਂ ਉਹ ਕੱਪੜਿਆਂ ਤੇ ਆਈ ਹੈ ਤੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਹੁਣ ਇਦਾਂ ਲੱਗਦੀ ਜਿਵੇਂ ਮੀਆਂ ਖਲੀਫਾ ਨੱਚ ਰਹੀ ਹੋਵੇ। ਜਦੋਂ ਮਹੀਨਾ ਕੁ ਕਿਸੇ ਗੀਤ 'ਚ ਮਾਡਲਿੰਗ ਕਰਨ ਦਾ ਮੌਕਾ ਨਾ ਮਿਲੇ, ਫਿਰ ਇਦਾਂ ਹੀ ਦਿਖਾਉਣਾ ਪੈਂਦਾ ਏ। ਇੰਡਸਟਰੀ ਇਹ ਬਣੇ ਰਹਿਣ ਲਈ ਦਿਖਾਉਣਾ ਪੈਂਦਾ। ਬਾਹਲੀ ਫੁਕਰੀ ਹੈ। ਕਹਿੰਦੀ ਮੈਂ ਚੰਗੇ ਘਰੋਂ ਆ, ਮੇਰਾ ਸਰਦਾ ਘਰੋਂ। ਫਿਰ ਆਹ ਸਭ ਕਰਨ ਦੀ ਕੀ ਲੋੜ ਹੈ? ਭੜਕਾਉਂਦੀ ਦੇਖ ਸਵਿਤਾ ਭਾਬੀ ਬਣਦੀ ਜਾ ਰਹੀ ਹੈ। ਜਦੋਂ ਜ਼ਿਆਦਾ ਤਰੱਕੀ ਹੋ ਜੇ ਫਿਰ ਬੰਦਾ ਬੇਸ਼ਰਮ ਹੋਈ ਜਾਂਦਾ। ਪਿੱਛੇ ਨਾ ਰਹਿ ਜੀ ਕਿਸੇ ਤੋਂ। ਪੌਡਕਾਸਟ 'ਚ ਜਾ ਕੇ ਬੜੀਆਂ ਪਵਿੱਤਰ ਗੱਲਾਂ ਕਰਦੀ ਸੀ, ਮੈਨੂੰ ਤਾਂ ਜੀ ਆਪਣੇ ਤੋਂ ਵੱਡੀ ਉਮਰ ਦਾ ਮੁੰਡਾ ਚਾਹੀਦਾ, ਜ਼ਿਆਦਾ ਨਾ ਬੋਲੇ, ਰਿਸਪੈਕਟਫੁਲ, ਹਾਸੇ ਮਜ਼ਾਕ ਵਾਲਾ ਸਰਦਾਰ ਮੁੰਡਾ ਭਾਲਦੀ ਸੀ, ਫੁਕਰੇ ਨਹੀਂ ਪਸੰਦ, ਫੀਮ ਵਾਲੇ ਨੂੰ ਮਾੜੇ ਲੱਗਦੇ ਆ। ਇਹ ਇਨਡਾਇਰੈਕਟਲੀ ਇਹ ਕਹਿ ਰਹੀ ਸੀ।
ਜੇ ਮੈਂ ਵਿਆਹ ਕਰਾਉਣਾ ਨਾ, ਮੈਂ ਕਿਸੇ ਕੰਜਰ ਨਾਲ ਵਿਆਹ ਕਰਾਉਣਾ, ਲਾਈਕ ਐਵੇਂ ਨਹੀਂ ਕੋਈ ਸਾਊ ਜਿਹਾ ਮੁੰਡਾ ਚਾਹੀਦਾ।
ਇਹਦਾ ਖੁਸਰਿਆਂ ਵਾਂਗੂ ਭੜਕਾ ਭੜਕਾ ਕੇ ਹਲਾਉਣ ਵਾਲੀ ਸ਼ਰੀਫ ਘਰਾਣੇ ਦੀਆਂ ਕਹਾਉਂਦੀਆਂ ਆਪਦੇ ਆਪ ਨੂੰ। ਜੇ ਨਾ ਮਹੀਨਾ ਕੁ ਕੰਮ ਮਿਲਿਆ, ਇਹਨੇ ਪੰਜਾਬ ਦੀ ਸੋਫੀਆ ਅਨਸਾਰੀ ਬਣ ਜਾਣਾ। ਨੇ ਸਾਰਾ ਗੁਰਪਾਲ ਵਾਂਗੂ ਬਰਾ ਪਿੰਡ 'ਚ ਵੀ ਆ ਜਾਣਾ ਜਲਦੀ ਹੀ। ਮੈਂ ਕਰਨ ਤਕੜੀਆਂ ਤਾਂ ਮੇਰਾ ਸ਼ੌਂਕ ਆ, ਬਸ ਘਰ ਦੇ ਵੀ ਕਹਿੰਦੇ ਹੋਣਗੇ ਰੰਡ ਜੰਪੀ।
Oh, stop it! Don't say that. Oh my God, please stop it.
ਜਾਂ ਟੌਪ ਜਿਹਾ ਵੀ ਲਾ ਦਵੇਂ ਤਾਂ ਹੋਮਲੈਂਡ ਦਾ ਰੈਂਟ ਵੀ ਨਿਕਲ ਜਾਇਆ ਕਰੂ। ਇਹ ਜਦੋਂ ਡੀਜੇ ਤੇ ਨੱਚਦੀ ਵਾਇਰਲ ਹੋਈ ਸੀ, ਬੜੀ ਜਨਤਾ ਦਾ ਕ੍ਰਸ਼ ਬਣੀ ਸੀ। ਐਸਾ ਕੀ ਕੁਝ ਕਰਾ ਜਾਂਦਾ ਯਾਰ, ਫੋਰਚੂਨਰ ਨੇ ਆਹ ਕੁਝ ਕਰਨ ਲਾਤਾ। ਅਜੇ ਸ਼ੁਕਰ ਆ ਡਿਫੈਂਡਰ ਨਹੀਂ ਲਈ। ਟੈਲੀਗ੍ਰਾਮ ਤੇ ਐਵੇਂ ਹੀ ਬਦਨਾਮ ਕੀਤਾ ਪਿਆ, ਪਟਾਕੇ ਤਾਂ ਇੰਸਟਾ ਤੇ ਪਾ ਰਹੀਆਂ ਏ।